ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ ਨੂੰ ਤੁਸੀਂ ਕੋਈ ਨਿਊਡ ਕੁੜੀ ਤੇ ਵੀ ਅਗਰ ਮੇਰਾ ਚਿਹਰਾ ਲਾ ਦਵੋਗੇ ਜਾਂ ਮੇਰੇ ਬ੍ਰਦਰ ਨੂੰ ਕੋਈ ਸਾਡੀ ਕੋਈ ਪੋਰਨ ਵੀਡੀਓ ਵੀ ਬਣਾ ਦੋਗੇ, ਮੈਨੂੰ ਮਾਫ ਕਰਨਾ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ। ਤੁਸੀਂ ਜਿੰਨਾ ਹਰਕਤਾਂ ਤੇ ਗਿਰਨਾ ਚਾਹੁੰਦੇ ਸੀ, ਤੁਸੀਂ ਜੀ ਸੱਦ ਕੇ ਗਿਰੋ, ਪਰ ਜਿਹੜੀਆਂ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ, ਉਹ ਹਮੇਸ਼ਾ ਸਾਨੂੰ ਪਿਆਰ ਕਰਦੀਆਂ ਰਹਿਣਗੀਆਂ। ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ ਨੂੰ ਤੁਸੀਂ ਮੈਨੂੰ ਔਰ ਮੇਰੇ ਸਗੇ ਭਰਾ ਨੂੰ A I video ਦੇ ਥਰੂ ਅਗਰ ਤੁਸੀਂ ਕਿਸਿੰਗ ਕਰਦੇ ਹੋਏ ਵੀ ਦਿਖਾ ਦਵੋ, ਮੈਨੂੰ ਹੈਰਾਨੀ ਨਹੀਂ ਹੋਏਗੀ, ਬਿਲਕੁਲ ਹੈਰਾਨੀ ਨਹੀਂ ਹੋਏਗੀ। ਬਾਕੀ ਸਾਡੀਆਂ ਸੰਗਤਾਂ ਨੂੰ ਪਤਾ ਹੈ ਕਿ ਜੇ ਇਦਾਂ ਦੀਆਂ ਹੋਰ ਵੀ ਦਸ ਕੁੜੀਆਂ ਬਣਾਈਆਂ ਜਾ ਸਕਦੀਆਂ ਨੇ, ਅਗਰ A I ਦੇ ਨਾਲ ਮੇਰਾ ਚਿਹਰਾ ਲਾ ਕੇ ਬਣਾਇਆ ਜਾ ਸਕਦਾ ਹੈ ਤੇ ਹੋਰ ਵੀ ਕਿਸੇ ਦਾ। ਮੈਂ ਨਹੀਂ ਚਾਹੁੰਦੀ। ਪਲੀਜ਼, ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ ਤੇ ਚਿਹਰਾ ਤੁਸੀਂ ਇਹ ਲਾ ਦਿੱਤਾ, ਕਿਸੇ ਹੋਰ ਧੀ ਭੈਣ ਦੇ ਨਾਲ ਇਦਾਂ ਦੀ ਹਰਕਤ ਨਾ ਕਰਿਓ। ਮੇਰੇ ਅੰਦਰ ਇੰਨਾ ਜਿਗਰਾ ਸ਼ਾਇਦ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਕਰਕੇ ਹੀ ਅੱਜ ਆ ਗਿਆ ਹੈ ਕਿ ਮੈਨੂੰ।